ਮਿਲਾਪ ਦੇ ਤੰਬੂ ਦਾ ਜੋ ਪਰਦਾ ਲੱਗਾ ਸੀ, ਚਾਰ ਦੀਵਾਰੀ ਹੋਈ ਸੀ ਪਰਦੇ ਦੀ, ਯਾਦ ਆ ਗਿਆ? ਉਹ ਪਰਦਾ ਜਿਹੜਾ ਲੱਗਾ ਸੀ, ਉਹ ਪਰਦਾ ਕਿਹਨੂੰ ਦੱਸਦਾ? ਅਲੱਗਤਾਈ ਨੂੰ। ਕਿਹਨੂੰ ਦੱਸਦਾ? ਤੋ ਉਹ ਜੋ ਪਰਦਾ, ਆਪਾਂ ਪਰਦੇ ਬਾਰੇ ਸਿੱਖਣ ਲੱਗੇ ਸੀਗੇ, ਉਹ ਪਰਦਾ ਜੋ ਲੱਗਾ ਸੀਗਾ, ਕਨਾਤ ਲੱਗੀ ਸੀ, ਜੋ ਹਵੇਲੀ ਵਾਲੀ ਸੀ ਪੰਜਾਬੀ ਸਿੱਧੀ ਭਾਸ਼ਾ 'ਚ, ਉਹ ਜੋ ਤੰਬੂ ਦਾ ਪੂਰਾ ਮੰਦਰ ਦਾ ਕੰਪਾਊਂਡ ਵਾਲ ਬਣਾਈ ਸੀ, ਉਹ ਕਿਹਨੂੰ ਦੱਸਦਾ? ਸਭ ਮਿਲ ਕੇ ਬੋਲੇ, ਕਿਹਨੂੰ ਦੱਸਦਾ ਹੈ? ਅਲੱਗਤਾਈ ਨੂੰ। ਅੰਦਰ ਦਾ ਇਲਾਕਾ ਪਵਿੱਤਰ ਹੈ, ਬਾਹਰ ਦਾ ਇਲਾਕਾ ਰੇਗਿਸਤਾਨ। ਪਰ ਯਾਦ ਰੱਖਣਾ, ਰੇਗਿਸਤਾਨ ਇਲਾਕੇ ਵਿੱਚ ਵੀ, ਮਿੱਟੀ ਘੱਟੇ ਵਾਲੇ ਇਲਾਕੇ ਵਿੱਚ ਪਰਦੇ ਦਾ ਰੰਗ ਫਿਰ ਵੀ ਕਿਹੜਾ ਸੀ? ਸਫੇਦ, ਵਾਈਟ, ਚਿੱਟਾ ਸੀ। ਇੰਨੇ ਮਿੱਟੀ ਘੱਟੇ ਵਾਲੇ ਰੇਗਿਸਤਾਨ ਇਲਾਕੇ ਵਿੱਚ ਚਿੱਟਾ ਪਰਦਾ ਕਿਉਂ? ਕਿਹਨੂੰ ਦੱਸਦਾ ਹੈ? ਔਰ ਮੇਰੇ ਔਰ ਤੁਹਾਡੇ ਜੀਵਨ ਲਈ ਕੀ ਮੱਤ ਦਿੰਦਾ ਹੈ? ਅਸੀਂ ਭਾਵੇਂ ਸਾਰੇ ਬੁਰੇ ਭਰੇ, ਬੁਰੇ ਸੰਸਾਰ 'ਚ ਰਹਿੰਦੇ ਹਾਂ, ਭਾਵੇਂ ਅਸੀਂ ਪਾਪ ਭਰੇ ਸੰਸਾਰ 'ਚ ਰਹਿੰਦੇ ਹਾਂ, ਕਿਉਂਕਿ ਕਲਾਮ 'ਚ ਪਹਿਲਾ ਯੂਹੰਨਾ ਦੀ ਪੱਤਰੀ 5 ਦੇ ਉਸ ਦਾ 19 ਵਚਨ 'ਚ ਲਿਖਿਆ, ਸਾਰਾ ਸੰਸਾਰ ਸ਼ੈਤਾਨ ਦੇ, ਪਰ ਸਾਰਾ ਸੰਸਾਰ ਜੋ ਸ਼ੈਤਾਨ ਦੇ ਵੱਸ ਵਿੱਚ ਹੈ, ਉਸ ਸਮੇਂ ਸਾਡਾ ਜੀਵਨ ਪਵਿੱਤਰਤਾਈ ਦਾ ਔਰ ਅਲੱਗਤਾਈ ਦਾ ਰਹਿਣਾ ਹੈ। ਹੁਣ ਧਿਆਨ ਦੇ ਕੇ ਸੁਣਨਾ, ਉਹ ਜਿਹੜਾ ਪਰਦਾ ਲਾਇਆ ਸੀ, ਜਦੋਂ ਉਹਨੂੰ ਪਰਦੇ ਲਾਉਂਦੇ ਫੇਰ ਲਾਹੁੰਦੇ ਆ, ਰੇਗਿਸਤਾਨ 'ਚ ਗੰਦਾ ਹੁੰਦਾ ਹੋਊਗਾ ਕਿ ਨਹੀਂ ਹੁੰਦਾ ਹੋਊਗਾ? ਪਰ ਉਹਨੂੰ ਫਿਰ ਕੀ ਕੀਤਾ ਜਾਂਦਾ? ਉਹ ਸਾਡੇ ਜੀਵਨ ਨੂੰ ਦੱਸਦਾ ਹੈ। ਸਾਡੇ ਉੱਤੇ ਵੀ ਕਈ ਵਾਰੀ ਦੁਨੀਆਦਾਰੀ ਦਾ ਘੱਟਾ ਮਿੱਟੀ ਪੈਂਦਾ ਹੈ। ਜੀਵਨ 'ਚ ਕਈ ਵਾਰੀ ਬੜੀਆਂ ਕਮੀਆਂ 'ਚ ਸ਼ਬਦ ਨਿਕਲਦੇ ਇਹੋ ਜਿਹੇ। ਕਈ ਵਾਰੀ ਅਜਿਹਾ ਸੋਚਿਆ ਜਾਂਦਾ ਜਿਹੜਾ ਸਾਡੇ ਖੁਦਾ ਨੂੰ ਚੰਗਾ, ਪਰ ਉਹਨੂੰ ਸ਼ੁੱਧ ਕਰਨ ਦੇ ਲਈ ਪ੍ਰਭੂ ਯੀਸ਼ੂ ਦਾ ਲਹੂ ਹੈ। ਤਾਂ ਹੀ ਕਲਾਮ 'ਚ ਲਿਖਿਆ, ਪਹਿਲਾ ਯੂਹੰਨਾ ਦੀ ਪੱਤਰੀ 1 ਦੇ 7 ਵਚਨ 'ਚ, ਪ੍ਰਭੂ ਯੀਸ਼ੂ ਦਾ ਲਹੂ ਸਾਨੂੰ ਸਾਰੇ ਪਾਪਾਂ ਤੋਂ ਕੀ ਕਰਦਾ ਹੈ? ਇਸ ਲਈ ਪ੍ਰਾਰਥਨਾ 'ਚ ਬਹਿਣ ਤੋਂ ਪਹਿਲਾਂ ਅਸੀਂ ਕੀ ਬੋਲਦੇ ਹਾਂ? ਪ੍ਰਭੂ ਯੀਸ਼ੂ, ਮੈਨੂੰ ਆਪਣੇ ਲਹੂ ਨਾਲ ਧੋ ਕੇ ਸ਼ੁੱਧ ਕਰ। ਅੱਜ ਮੈਂ ਝਗੜਾ ਕਰ ਬੈਠਾ, ਕਰ ਬੈਠੀ ਹਾਂ। ਅੱਜ ਮੈਂ ਗਾਲਾਂ ਕੱਢਣੀਆਂ ਨਹੀਂ ਸੀ ਚਾਹੁੰਦੀ, ਪਰ ਫਿਰ ਵੀ ਮੂੰਹ ਚੋਂ ਨਿਕਲ ਗਈਆਂ। ਪਹਿਲਾਂ ਮੈਨੂੰ ਕੀ ਕਰ? ਪ੍ਰਭੂ, ਮੈਂ ਆਹ ਗਲਤੀ ਕਰ ਚੁੱਕਾ। ਪ੍ਰਭੂ ਦੇ ਸਾਹਮਣੇ ਅਸੀਂ ਸ਼ੁੱਧ ਹੋਣਾ। ਔਰ ਜਿਹੜਾ ਪ੍ਰਭੂ ਦੇ ਸਾਹਮਣੇ ਸ਼ੁੱਧ ਹੁੰਦਾ, ਪ੍ਰਭੂ ਉਹਨੂੰ ਆਪਣੇ ਲਹੂ ਨਾਲ ਧੋ ਕੇ ਸ਼ੁੱਧ।